ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। Welcome ਆ ਜੀ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰ ਦੇ ਵਿੱਚ ਸਾਰੇ ਠੀਕ ਹੋਵੋਗੇ, ਗਰਮੀ ਤੋਂ ਬਚੇ ਹੋਏ ਹੋਵੋਗੇ, ਕਿਉਂਕਿ ਜਿਹੜੀ ਗਰਮੀ ਹੈ ਬਹੁਤ ਜ਼ਿਆਦਾ ਪੈ ਰਹੀ ਹੈ ਹੁਣ। ਤਾਂ ਬੱਚਿਆਂ ਦੀ ਸਕੂਲ ਦੀ ਜਿਹੜੀ ਟਾਈਮਿੰਗ ਆ ਹੁਣ ਉਹ ਵੀ ਚੇਂਜ ਹੋ ਚੁੱਕੀ ਆ। ਤਾਂ ਮੈਂ ਵਲੋਗ ਅੱਜ ਸਵੇਰੇ ਬਣਾਉਣਾ ਸ਼ੁਰੂ ਕਰਤਾ ਸੀਗਾ, ਕਿਉਂਕਿ ਮੈਨੂੰ ਕਾਫੀ ਦਿਨਾਂ ਤੋਂ ਵਲੋਗ ਕੋਈ ਪਾਇਆ ਵੀ ਨਹੀਂ ਸੀਗਾ ਤੇ ਮੈਸੇਜ ਵੀ ਆ ਰਹੇ ਸੀਗੇ ਕਿ ਦੀ ਤੁਸੀਂ ਵਲੋਗ ਨਹੀਂ ਬਣਾ ਰਹੇ, ਤੁਹਾਡਾ ਵਲੋਗ ਕਿਉਂ ਨਹੀਂ ਆ ਰਿਹਾ, ਤੁਸੀਂ ਵਲੋਗ ਬਣਾਇਆ ਕਰੋ। ਸੋ ਮੈਂ ਵਲੋਗ ਕਿਉਂ ਨਹੀਂ ਬਣਾ ਰਹੀ ਸੀ, ਮੇਰਾ ਵਲੋਗ ਕਿਉਂ ਨਹੀਂ ਮੈਂ ਪਾਏ ਹੈਗੇ, ਤੁਹਾਨੂੰ ਇਹ ਸਾਰਾ ਕੁਝ ਮੈਂ ਦੱਸੂੰਗੀ, ਤੁਸੀਂ ਵਲੋਗ ਦੇ ਨਾਲ ਜੁੜੇ ਰਹੋ। ਤਾਂ ਆਜੋ ਹੁਣ ਆਪਾਂ ਚਾਹ ਪਾਣੀ ਬਣਾ ਲਈਏ, ਬੱਚਿਆਂ ਦਾ ਟਾਈਮ ਚੇਂਜ ਹੋ ਚੁੱਕਿਆ ਵਾ, ਟਿਫਨ ਵਗੈਰਾ ਰੈਡੀ ਕਰ ਦਈਏ। ਇੱਕ ਪਾਸੇ ਮੈਂ ਧਰਤੀ ਚਾਹ, ਦੂਜੇ ਪਾਸੇ ਮੈਂ ਰੋਟੀ ਬਣਾਉਣ ਲਈ ਤਵਾ ਰੱਖ ਲਿਆ ਤੇ ਹੁਣ ਮੈਂ ਚਾਹ ਤੇ ਰੋਟੀ ਬਣਾ ਕੇ ਇਹਨਾਂ ਦੇ ਟਿਫਨ ਵਗੈਰਾ ਪੈਕ ਕਰਕੇ ਫਿਰ ਤੁਹਾਡੇ ਨਾਲ ਗੱਲ ਕਰਦੀ ਹਾਂ। ਹਾਂਜੀ, ਬੱਚੇ ਚਲੇ ਗਏ ਸੀ ਸਕੂਲ। ਉਹਨਾਂ ਦੇ ਸਕੂਲ ਜਾਣ ਤੋਂ ਬਾਅਦ ਮੈਂ ਸਾਰਾ ਘਰ ਦਾ ਕੰਮ ਕਾਰ ਕਰਕੇ ਨਹਾ ਕੇ ਫ੍ਰੀ ਹੋ ਚੁੱਕੀ ਹਾਂ। ਕੰਘੀ ਹਲੇ ਮੈਂ ਕਰਨੀ ਆ, ਕੀਤੀ ਨਹੀਂ। ਸੋਚਿਆ ਵੀ ਮੈਂ ਹੁਣ ਦੁਪਹਿਰ ਵਾਸਤੇ ਵੀ ਦਾਲ ਵਗੈਰਾ ਬਣਾ ਕੇ ਪਹਿਲਾਂ ਹੀ ਰੱਖ ਦੇਵਾਂ। ਸੋ ਮੈਂ ਹੁਣ ਦਾਲ ਧਰਨ ਲੱਗੀ ਸੀਗੀ। ਹਸਬੈਂਡ ਜੀ ਬੱਚਿਆਂ ਨੂੰ ਛੱਡ ਕੇ ਆ ਕੇ ਫੇਰ ਪੈ ਗਏ ਸੀਗੇ। ਬਸ ਹੁਣ ਆਪਾਂ ਉਹਨਾਂ ਨੂੰ ਵੀ ਉਠਾਉਂਦੇ ਹਾਂ, ਕਿਉਂਕਿ ਹਜੇ ਪੌਣੇ ਅੱਠ ਹੋਏ ਨੇ। ਉਹਨਾਂ ਨੂੰ ਵੀ ਆਪਾਂ ਉਠਾਉਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਦੁਬਾਰਾ ਚਾਹ ਵਗੈਰਾ ਬਣਾਉਂਦੇ ਹਾਂ, ਉਹਨਾਂ ਦਾ ਬ੍ਰੇਕਫਾਸਟ ਬਣਾਉਂਦੇ ਹਾਂ, ਕਿਉਂਕਿ ਹੁਣ ਟਾਈਮਿੰਗ ਚੇਂਜ ਹੋਣ ਦੇ ਨਾਲ ਦੁਪਹਿਰ ਦਾ ਵੀ ਸਾਰਾ ਸਿਸਟਮ ਉਹ ਹੋ ਗਿਆ। ਹੁਣ ਬੱਚੇ ਸੱਤ ਵਜੇ ਸਕੂਲ ਲੱਗਦਾ, ਪੌਣੇ ਸੱਤ ਚਲੇ ਜਾਂਦੇ ਨੇ, ਪਰ ਉਨੇ ਹੀ ਜਾਨੂੰ ਹਲੇ ਕੰਮ ਕਾਰ ਉਹ ਨਿਬੜਿਆ ਨਹੀਂ ਚੰਗੀ ਤਰ੍ਹਾਂ ਕਰਨਾ, ਬਾਰਾਂ ਵਜੇ ਜਾਨੂੰ ਬੱਚਿਆਂ ਨੇ ਆ ਵੀ ਜਾਇਆ ਕਰਨਾ। ਪਰ ਖੈਰ ਮੈਂ ਤਾਂ ਆਪਣਾ ਕੰਮ ਕਾਰ ਸਵੇਰੇ ਹੀ ਨਿਬੇੜ ਲਿਆ ਸੀਗਾ। ਅੱਜ ਮੈਂ ਸਾਢੇ ਸੱਤ, ਸਵਾ ਸੱਤ ਵਜੇ ਫ੍ਰੀ ਹੋ ਗਈ ਸੀ ਸਾਰਾ ਘਰ ਦਾ ਕੰਮ ਕਾਰ ਕਰਕੇ, ਕਿਉਂਕਿ ਜਦ ਬੱਚੇ ਘਰ ਹੁੰਦੇ ਨੇ, ਲੇਟ ਜਾਂਦੇ ਨੇ ਤਾਂ ਕੰਮ ਵੀ ਲੇਟ ਨਿਬੜਦਾ, ਜੇ ਜਲਦੀ ਚਲੇ ਜਾਂਦੇ ਨੇ ਤਾਂ ਜਲਦੀ। ਸੋ ਹੁਣ ਮੈਂ ਧਰਨ ਲੱਗੀ ਸੀ ਦਾਲ, ਨਾਲੇ ਹੁਣ ਮੈਂ ਚਾਹ ਬਣਾਉਂਗੀ, ਕਿਉਂਕਿ ਹੁਣ ਮੈਂ ਵੀ ਸਵੇਰ ਦੀ ਚਾਹ ਪੀਤੀ ਹੋਈ ਆ ਤੇ ਹੁਣ ਪੌਣੇ ਅੱਠ ਹੋ ਗਏ ਨੇ, ਦੁਬਾਰਾ ਚਾਹ ਬਣੂਗੀ। ਇਹਨਾਂ ਨੂੰ ਉਠਾਉਂਦੀ ਹਾਂ ਹੁਣ ਮੈਂ, ਨਹਾਉਣਗੇ, ਨਹਾਉਣ ਤੋਂ ਬਾਅਦ ਫਿਰ ਆਪਾਂ ਇਹਨਾਂ ਦਾ ਨਾਸ਼ਤਾ ਤਿਆਰ ਕਰਦੇ ਹਾਂ। ਸੋ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਕਿਹਾ ਸੀ ਵਲੋਗ ਨੂੰ ਐਂਡ ਤੱਕ ਦੇਖਿਓ। ਸੋ ਪਲੀਜ਼ ਤੁਸੀਂ ਅੱਜ ਇਹ ਜਿਹੜਾ ਵਲੋਗ ਆ ਨਾ, ਇਹਨੂੰ ਐਂਡ ਤੱਕ ਦੇਖਿਓ, ਫਿਰ ਮੈਂ ਤੁਹਾਨੂੰ ਰੀਜ਼ਨ ਦੱਸੂੰਗੀ ਕਿ ਇਹ ਵਲੋਗ ਕਾਹਤੇ ਨਹੀਂ ਆ ਰਹੇ ਸੀਗੇ। ਸੋ ਹੁਣ ਮੈਂ ਵੀ ਕੰਘੀ ਵਗੈਰਾ ਕਰ ਲਵਾਂ, ਮੈਂ ਤੁਹਾਨੂੰ ਰੈਡੀ ਹੋ ਕੇ ਮਿਲਦੀ ਹਾਂ। ਹਾਂਜੀ ਗਾਇਜ਼, ਆਪਾਂ ਪੀਣ ਲੱਗੇ ਸੀ ਹੁਣ ਚਾਹ। ਇਹ ਚਾਹ ਮੇਰੀ ਦੂਜੀ ਵਾਰ ਦੀ ਆ। ਸੋ ਹੁਣ ਮੈਂ ਨਾਲ ਖਾਊਂਗੀ ਰਾਤ ਦੀ ਰੋਟੀ ਤੇ ਨਮਕ ਵਗੈਰਾ ਚੰਗੀ ਤਰ੍ਹਾਂ ਰਾੜ ਕੇ, ਨਮਕ ਲਗਾ ਕੇ। ਉਹ ਸਾਨੂੰ ਬਹੁਤ ਟੇਸਟੀ ਲੱਗਦੀ ਹੈ ਚਾਹ ਦੇ ਨਾਲ। ਕਈ ਵਾਰ ਅਸੀਂ ਚਾਹ ਦੇ ਨਾਲ ਇਹੀ ਖਾਂਦੇ ਹਾਂ। ਸੋ ਆਜੋ, ਜਿਹਨੇ ਜਿਹਨੇ ਚਾਹ ਪੀਣੀ ਆ ਤੇ ਰੋਟੀ ਖਾਣੀ ਆ। ਮੈਂ ਲੱਗੀ ਸੀ ਦਾਲ ਨੂੰ ਤੜਕਾ ਲਾਉਣ, ਤੇਲ ਗਰਮ ਹੋ ਚੁੱਕਿਆ ਆ। ਮੈਂ ਤੜਕਾ ਇੱਥੇ ਕੱਟ ਕੇ ਰੱਖਿਆ। ਮੈਂ ਅਕਸਰ ਇਹੀ ਪਲੇਟ 'ਚ ਕੱਟਦੀ ਹਾਂ, ਕਿਉਂਕਿ ਇਹਦੇ ਵਿੱਚ ਲਸਣ, ਟਮਾਟਰ, ਪਿਆਜ਼ ਤਿੰਨੇ ਚੀਜ਼ਾਂ ਕੱਟ ਹੋ ਜਾਂਦੀਆਂ ਨੇ। ਦਾਲ ਉਬਲ ਗਈ ਸੀਗੀ, ਉਬਲ ਕੇ ਰੈਡੀ ਹੋ ਚੁੱਕੀ ਹੈ ਪੂਰੀ ਤਰ੍ਹਾਂ ਤੇ ਤੜਕਾ ਵੀ ਤੇਲ ਵੀ ਮੋਸਟਲੀ ਗਰਮ ਹੋ ਚੁੱਕਿਆ ਵਾ। ਸੋ ਦਾਲ ਨੂੰ ਤੜਕਾ ਲਾ ਕੇ ਮਿਲਦੇ, ਕਿਉਂਕਿ ਹੁਣ ਬਾਰਾਂ ਵਜੇ ਬੱਚਿਆਂ ਨੇ ਵੀ ਆ ਜਾਣਾ ਵਾ, ਬੱਚੇ ਵੀ ਸਕੂਲ ਤੋਂ ਆਉਣ ਵਾਲੇ ਹੋਏ ਹੋਏ ਨੇ। ਫਿਰ ਰੋਟੀ ਵੀ ਬਣਾਉਣੀ ਆ ਹਲੇ। ਦਾਲ ਨੂੰ ਤੜਕਾ ਲਾ ਕੇ ਰੋਟੀ ਬਣਾ ਕੇ ਰੱਖ ਦੇਣੀ, ਕਿਉਂਕਿ ਆਉਂਦੇ ਹੀ ਬੱਚਿਆਂ ਨੂੰ ਭੁੱਖ ਲੱਗੀ ਹੋਊਗੀ। ਸੋ ਮਿਲਦੇ ਹਾਂ ਫਿਰ। ਆ ਗਏ ਸਾਡੇ ਸ਼ਰਾਰਤੀ ਘਰੇ। ਬਸ ਹੁਣ ਇਹਨਾਂ ਦਾ ਗਾਹ ਸ਼ੁਰੂ ਆ।
ਸਤਿ ਸ਼੍ਰੀ ਅਕਾਲ ਜੀ।
ਕਿੰਨੀ ਕੁ ਗਰਮੀ ਆ?
ਬਹੁਤ ਗਰਮੀ
ਪਹਿਲਾਂ ਤਾਂ ਐਂ ਦੱਸੋ ਵੀ ਅੱਜ ਤੁਸੀਂ ਜਲਦੀ ਗਏ ਹੋ ਸਕੂਲ, ਕਿਵੇਂ ਲੱਗਿਆ?
ਬਸ ਮਤਲਬ ਕਿ ਫੀਲ ਜਿਹਾ ਨਹੀਂ ਹੋ ਰਿਹਾ ਸੀਗਾ ਇੱਥੇ ਨਾ, ਮਤਲਬ ਕਿ ਜਿਹੜਾ ਆ ਦਸ ਵਜੇ ਤੱਕ ਥਰਡ ਪੀਰੀਅਡ ਲੱਗ ਜਾਂਦਾ ਸੀਗਾ।
ਹਾਂ।
ਅੱਜ ਦਸ ਵਜੇ ਰਿਸੈਸ ਹੋ ਗਈ ਸੀਗੀ।
ਅੱਛਾ, ਭੁੱਖ ਲੱਗੀ?
ਨਹੀਂ, ਫਰੈਂਡ ਨੇ ਲੈ ਕੇ।
ਕਿਉਂਕਿ ਤੂੰ ਤਾਂ ਲੰਚ ਲੈ ਕੇ ਵੀ ਨਹੀਂ, ਇਹ ਲੰਚ ਅੱਜ ਲੈ ਕੇ ਨਹੀਂ ਗਈ ਸੀ। ਕਹਿੰਦੀ ਵੀ ਮੈਂ ਅੱਜ ਦੇਖਣਾ ਪਹਿਲਾਂ ਕੀ ਮਾਹੌਲ ਆ। ਉਹ ਦੇਖੋ ਉਧਰ ਕੱਪੜੇ ਉਤਰ ਰਹੇ ਨੇ ਆ ਨਾਂਗੂ ਜਿਹੇ ਸਾਡੇ। ਆ ਲਓ, ਅੱਜ ਇਹਨੂੰ ਸਵੇਰੇ ਮੈਂ ਬਹੁਤ ਔਖਾ ਉਠਾਇਆ, ਕਿਉਂਕਿ ਜਿਸ ਟਾਈਮ ਇਹ ਅੱਗੇ ਉੱਠਦਾ ਵਾ ਉਸ ਟਾਈਮ ਅੱਜ ਸਕੂਲ ਲੱਗਣਾ ਸੀਗਾ। ਬੈਠ ਕੇ ਲਾਲਾ ਦੇਖ ਲਓ। ਛੇ ਵੱਜ ਚੁੱਕੇ ਨੇ ਪੂਰੇ, ਧੁੱਪ ਹਲੇ ਵੀ ਕਹਿਰ ਮਚਾਉਂਦੀ ਆ। ਗਾਈਜ਼, ਜਿਹੜੇ ਆਪਾਂ ਉਸ ਦਿਨ ਪੌਦੇ ਲਾਏ ਸੀ, ਤੁਹਾਨੂੰ ਦਿਖਾਇਆ ਸੀ ਨਾ, ਉਹਨਾਂ ਨੂੰ ਨਾ ਹੁਣ ਸ਼ਿਮਲਾ ਮਿਰਚਾਂ ਲੱਗਣ ਲੱਗ ਗਈਆਂ। ਆਹ ਦੇਖੋ, ਛੋਟੀਆਂ ਛੋਟੀਆਂ ਜਿਹੀਆਂ ਲੱਗੀਆਂ ਹੋਈਆਂ ਨੇ। ਇਹ ਆਹ ਦੇਖੋ, ਨਿੱਕੀਆਂ ਨਿੱਕੀਆਂ ਜਿਹੀਆਂ ਲੱਗ ਗਈਆਂ। ਆਹ ਹਾਲੇ ਹੋਰ ਵੀ ਲੱਗ ਰਹੀਆਂ ਨੇ, ਇਹਨੂੰ ਨਹੀਂ ਹੈਗੀਆਂ। ਆਹ ਦੇਖੋ ਕਿੰਨੀਆਂ ਵਧੀਆ ਲੱਗ ਰਹੀਆਂ ਨੇ ਨਾ। ਨਾਲੇ ਇੱਕ ਆਹ ਲੱਗੀ ਹੋਈ ਆ, ਕਾਫੀ ਲੱਗੀਆਂ ਹੋਈਆਂ ਨੇ। ਭਿੰਡੀਆਂ ਵਗੈਰਾ ਵੀ ਹੁਣ ਲੱਗਣ ਲੱਗ ਗਈਆਂ। ਆਹ ਹਰੀਆਂ ਮਿਰਚਾਂ ਵੀ ਬਸ ਇਹਨੂੰ ਵੀ ਹੁਣ ਹਫ਼ਤੇ ਕੁ ਤੱਕ ਲੱਗਣ ਲੱਗ ਜਾਣੀਆਂ ਨੇ। ਘਈਆ ਵੀ ਹੁਣ ਵਧੂਗਾ, ਕਰੇਲੇ ਵੀ ਆ, ਸਾਰੇ ਸ਼ਿਮਲਾ ਮਿਰਚਾਂ ਦੇ ਪੌਦੇ ਹੀ ਨੇ। ਭਿੰਡੀਆਂ ਭਿੰਡੀਆਂ ਤਾਂ ਹੁਣ ਸਾਡੇ ਸੋਹਣੀਆਂ ਉਤਰਨ ਲੱਗ ਗਈਆਂ ਵੈਸੇ ਵੀ। ਇਹ ਸਾਰੇ ਭਿੰਡੀਆਂ ਦੇ ਪੌਦੇ ਨੇ। ਹਾਂਜੀ, ਹੁਣ ਮੈਂ ਦੱਸਦੀ ਹਾਂ ਤੁਹਾਨੂੰ ਵੀ ਮੇਰੇ ਵਲੋਗ ਕਾਹਤੇ ਨਹੀਂ ਆ ਰਹੇ ਸੀਗੇ। ਮੈਂ ਸੀਗੀ ਕਾਫੀ ਦਿਨਾਂ ਤੋਂ ਬਿਮਾਰ ਸੀਗੀ, ਮੈਨੂੰ ਥੋੜ੍ਹੀ ਜਿਹੀ ਬੈਕ ਪ੍ਰੋਬਲਮ ਹੋ ਗਈ ਸੀਗੀ। ਇੱਕ ਹਫਤੇ ਤਾਂ ਮੈਂ ਬਹੁਤ ਜ਼ਿਆਦਾ ਔਖੀ ਰਹੀ ਹਾਂ। ਮੇਰੀ ਪਿੱਠ ਨੂੰ ਪਤਾ ਨਹੀਂ ਇੱਕੋ ਦਮ ਕੀ ਹੋ ਗਿਆ ਸੀਗਾ, ਤੋਂ ਮੈਂ ਉੱਠਣ ਬੈਠਣ ਦੇ ਵਿੱਚ ਬਹੁਤ ਜ਼ਿਆਦਾ ਔਖੀ ਹੋ ਗਈ ਸੀਗੀ। ਅਤੇ ਉੱਧਰੋਂ ਮੇਰਾ ਬੇਟਾ ਸੀਗਾ, ਉਹ ਵੀ ਬਿਮਾਰ ਹੋ ਗਿਆ ਸੀਗਾ। ਅਤੇ ਮਤਲਬ ਮੈਨੂੰ ਪਿੱਠ ਦੀ ਇੰਨੀ ਕੁ ਜ਼ਿਆਦਾ ਪ੍ਰੋਬਲਮ ਹੋ ਗਈ ਸੀ, ਨਾ ਮੇਰੇ ਤੋਂ ਚੰਗੀ ਤਰ੍ਹਾਂ ਉੱਠ ਹੁੰਦਾ ਸੀ, ਨਾ ਬੈਠ ਹੁੰਦਾ ਸੀਗਾ। ਇਹੀ ਵਜ੍ਹਾ ਸੀਗੀ ਕਿ ਮੈਂ ਵਲੋਗ ਨਹੀਂ ਬਣਾ ਰਹੀ ਸੀਗੀ, ਮੇਰੇ ਵਲੋਗ ਨਹੀਂ ਆ ਰਹੇ ਸੀਗੇ। ਤਾਂ ਬਸ ਹੋਰ ਤਾਂ ਕੋਈ ਰੀਜ਼ਨ ਹੈ ਨਹੀਂ ਸੀਗਾ, ਇਹੀ ਰੀਜ਼ਨ ਸੀਗਾ। ਸੋ ਵੱਧ ਤੋਂ ਵੱਧ ਵਲੋਗ ਨੂੰ ਸਪੋਰਟ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਜਿਹੜੇ ਵਲੋਗ ਨੂੰ ਦੇਖਦੇ ਆ, ਨਾਲ ਦੀ ਨਾਲ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਅਤੇ ਬੈਲ ਆਈਕਨ ਦਾ ਬਟਨ ਆ ਜਿਹੜਾ ਤੁਸੀਂ ਪ੍ਰੈਸ ਕਰਕੇ ਰੱਖਿਆ ਕਰੋ, ਤਾਂ ਜਿਹੜੇ ਵਲੋਗ ਆਉਂਦੇ ਆ ਤੁਹਾਨੂੰ ਪਤਾ ਲੱਗ ਸਕਣ।
ਬਿਮਾਰ ਕਰਕੇ ਮੈਂ ਨਹੀਂ ਵਲੋਗ ਪਾ ਸਕੀ, ਤਾਂ ਜਿਹੜੇ ਵਲੋਗ ਦੇਖਦੇ ਨੇ ਉਹਨਾਂ ਨੇ ਹੀ ਮੈਨੂੰ ਕਿਸੇ ਨੇ ਮੈਸੇਜ ਕੀਤਾ ਸੀਗਾ। ਸੋ ਇਹ ਸਪੈਸ਼ਲੀ ਅੱਜ ਮੈਂ ਵਲੋਗ ਉਹਨਾਂ ਲਈ ਹੀ ਬਣਾਇਆ ਵਾ, ਕਿਉਂਕਿ ਅਗਰ ਵਲੋਗ ਆਪਾਂ ਬਣਾਉਂਦੇ ਆ ਨਾ, ਕੰਟੀਨਿਊ ਪਾਉਂਦੇ ਆ, ਤਾਂ ਹਰ ਇੱਕ ਨੂੰ ਵੇਟ ਰਹਿੰਦੀ ਆ। ਸੋ ਸ਼ਾਰਟਸ ਨੂੰ ਪਿਆਰ ਦਿੰਦੇ ਹੋ ਤਾਂ ਵਲੋਗਸ ਨੂੰ ਵੀ ਪਿਆਰ ਦਿਆ ਕਰੋ। ਚੈਨਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਰੱਖੋ। ਸੋ ਅੱਜ ਦਾ ਵਲੋਗ ਮੇਰਾ ਇੰਨਾ ਕੁ ਹੈ। ਨਵੇਂ ਵਲੋਗ ਦੇ ਨਾਲ ਆਪਾਂ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ, ਨਮਸਤੇ, ਬਾਏ ਬਾਏ, ਆਦਾਬ।